ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਜਲੰਧਰ ਵੈਸਟ 'ਚ VOTING ਦਾ ਕੰਮ ਹੋਇਆ ਮੁਕੰਮਲ, ਤੇਰਾਂ ਜੁਲਾਈ ਨੂੰ ਆਉਣਗੇ ਨਤੀਜੇ। ਸ਼ੀਤਲ ਅੰਗੁਰਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਲਗਾਏ ਦੋਸ਼, ਕਿਹਾ ਕਿਸੇ ਸਮੇਂ ਵੀ ਹੋ ਸਕਦਾ ਕਤਲ। ਹਾਈਕੋਰਟ ਨੇ ਹਰਿਆਣਾ ਸਰਕਾਰ ਨੂੰ ਦਿੱਤੇ ਹੁਕਮ, ਸ਼ੰਭੂ ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਦੀ ਕਹੀ ਗੱਲ। ਐਫਐਸਐਲ ਨੇ ਹਾਈ ਕੋਰਟ ਨੂੰ ਸੌਂਪੀ ਰਿਪੋਰਟ, ਸ਼ੁਭਕਰਨ ਮਾਮਲੇ ਦੇ ਵਿੱਚ ਸ਼ਾਟਗਨ ਨਾਲ ਲੱਗੀ ਸੀ ਗੋਲੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਜਲੰਧਰ ਪੱਛਮੀ ਦੇ ਵਿੱਚ ਅੱਜ ਚੋਣਾਂ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ। ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਜਲੰਧਰ ਪੱਛਮੀ ਦੀ ਸੀਟ ਦੇ ਉੱਤੇ ਮੁੜ ਤੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ। ਹਰ ਉਮੀਦਵਾਰ ਨੇ ਆਪਣੀ ਆਪਣੀ ਕਿਸਮਤ ਦਾ ਫੈਸਲਾ ਅੱਜ ਲੋਕਾਂ ਦੇ ਹੱਥ ਵਿੱਚ ਸੌਂਪਿਆ ਹੋਇਆ ਸੀ ਤੇ ਲੋਕਾਂ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਵੋਟ ਪਾ ਕੇ ਕੀਤਾ ਹੈ ਤੇ ਇਸ ਦੇ ਨਤੀਜੇ ਤੇਰਾਂ ਜੁਲਾਈ ਨੂੰ ਆਉਣਗੇ। ਜਲੰਧਰ ਪੱਛਮੀ ਦੇ ਵਿੱਚ ਅੱਜ ਜ਼ਿਮਨੀ ਚੋਣਾਂ ਦਾ ਕੰਮ ਮੁਕੰਮਲ ਹੋ ਗਿਆ ਏ ਤੇ ਇਸ ਦੇ ਨਤੀਜੇ ਹੁਣ ਤੇਰਾਂ ਜੁਲਾਈ ਨੂੰ ਆਉਣਗੇ। ਮਹਿਲਾਵਾਂ ਦੇ ਨਾਲ-ਨਾਲ ਪੁਰਸ਼ਾਂ ਨੇ ਵੀ ਵੱਡੇ ਪੱਧਰ ਤੇ ਸਵੇਰ ਤੋਂ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਸੀ। ਨੌਜਵਾਨਾਂ ਦੇ ਨਾਲ-ਨਾਲ ਬਜ਼ੁਰਗ ਵੀ ਉਚੇਚੇ ਤੌਰ ਤੇ ਵੋਟ ਹੱਕ ਦਾ ਇਸਤੇਮਾਲ ਕਰਨ ਵਾਸਤੇ ਪੋਲਿੰਗ ਬੂਥਾਂ ਤੇ ਪਹੁੰਚੇ ਹੋਏ ਸਨ। ਇੱਕ ਸੌ ਇਕਿਆਸੀ ਪੋਲਿੰਗ ਬੂਥਾਂ ਦੇ ਉੱਤੇ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ, ਕਾਂਗਰਸ ਦੀ ਉਮੀਦਵਾਰ ਬੀਬੀ ਸੁਰਿੰਦਰ ਕੌਰ, ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਰਜੀਤ ਕੌਰ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਇਸ ਮੌਕੇ ਉਹਨਾਂ ਵੋਟਰਾਂ ਨੂੰ ਕੀ ਸੁਨੇਹਾ ਦਿੱਤਾ, ਆਓ ਸੁਣਦੇ ਹਾਂ।
ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ ਉਹਦਾ ਸਾਥ ਦੇਣਾ ਚਾਹੀਦਾ ਹੈ। ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ, ਐਮ ਐਲ ਏ ਹੋਏਗਾ, ਤੇ ਸਾਡੇ ਵਿਕਾਸ ਦੇ ਕੰਮ ਜੋ ਹਨ ਉਹ ਪਹਿਲ ਦੇ ਆਧਾਰ ਤੇ ਹੋਣਗੇ। ਇਸ ਕਰਕੇ ਔਰ ਲੋਕੀ ਵੀ, ਜਨਤਾ ਵੀ ਬਖੂਬੀ ਜਾਣਦੀ ਹੈ ਕਿ ਅਗਰ ਅਸੀਂ ਆਪਣੀ ਸਰਕਾਰ ਦਾ ਵਿਧਾਇਕ ਚੁਣਾਂਗੇ ਤੇ ਸਾਡੇ ਕੰਮ ਕਰਾਉਣ 'ਚ ਆਸਾਨੀ ਹੋਏਗੀ ਔਰ ਬਹੁਤ ਜ਼ਿਆਦਾ ਕੰਮ ਹੋਣਗੇ, ਕੋਈ ਰੁਕਾਵਟ ਨਹੀਂ ਆਏਗੀ। ਚਾਹੇ ਹੋਰ ਸਰਕਾਰੀ ਕੰਮ, ਚਾਹੇ ਕੋਈ ਰਾਸ਼ਨ ਕਾਰਡ ਹੈ, ਪੈਨਸ਼ਨ ਹੈ, ਕੋਈ ਭਲਾਈ ਦੀਆਂ ਸਕੀਮਾਂ ਹਨ, ਸਾਰੀਆਂ ਉਹਨਾਂ ਨੂੰ ਕਰਾਉਣ 'ਚ ਆਸਾਨੀ ਹੋਏਗੀ। ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਲੰਧਰ ਵੈਸਟ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਮੇਰੇ ਵਿਚਾਰ ਲੈਣ ਲਈ ਆਏ ਹੋ।
ਲੋਕਾਂ ਨੇ ਇੱਕ ਤਰਫਾ ਮਨ ਬਣਾ ਲਿਆ ਕਿ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਝਾੜੂ ਦੀ ਸਰਕਾਰ ਹੈ, ਇਹਦੀ ਗੁੰਡਾਗਰਦੀ ਦਾ ਜਵਾਬ, ਇਹਦੀ ਧੱਕੇਸ਼ਾਹੀ ਦਾ ਜਵਾਬ ਲੋਕਾਂ ਨੇ, ਮੇਰੇ ਸਮਰਥਕਾਂ ਨੇ ਵੋਟਾਂ ਰਾਹੀਂ ਦੇਣਾ। ਜਨਤਾ ਜਨਾਰਦਨ ਦਾ ਜਿਹੜਾ ਫੈਸਲਾ ਨਾ, ਉਹ ਬਹੁਤ ਅੱਛਾ ਫੈਸਲਾ ਕਰਨਗੇ ਔਰ ਕਾਂਗਰਸ ਦੇ ਪੱਖ 'ਚ ਹੋਏਗਾ। ਇਹ ਦੇਖੋ, ਡਰੀ ਹੋਈ ਸਰਕਾਰ ਹੈ।
ਆਪਣੀਆਂ ਨਾਕਾਮੀਆਂ ਤੋਂ ਡਰੀ ਹੋਈ ਹੈ ਔਰ ਇਹ ਸਮਝਦੀ ਆ ਕਿ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਣਾ ਤੇ ਲੋਕ ਇੱਕ ਤਰਫਾ ਫੈਸਲਾ ਕਰਕੇ ਬੈਠੇ ਆ, ਇਹਨਾਂ ਨੂੰ ਨਕਾਰ ਦਿੱਤਾ। ਇਸ ਕਰਕੇ ਆਪਣੀਆਂ ਨਾਕਾਮੀਆਂ ਤੋਂ ਡਰੇ ਹੋਏ ਇੱਥੇ ਡੇਰੇ ਲਾ ਕੇ ਬੈਠੇ ਆ, ਬੁਖਲਾਏ ਹੋਏ ਆ, ਬੁਖਲਾਹਟ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਆ। ਸਾਰੇ ਦੋ ਨੰਬਰ ਦੇ ਕੰਮ ਇਹਨਾਂ ਨੇ ਕੀਤੇ ਆ। ਦੇਖੋ ਤੁਸੀਂ, ਇੰਨੀ ਹੁੱਲੜਬਾਜ਼ੀ ਇਹਨਾਂ ਨੇ ਮਚਾਈ ਹੋਈ ਆ, ਘਰਾਂ 'ਚ ਜਾ ਕੇ ਸੂਟ, ਪੈਸਾ, ਰਾਸ਼ਨ ਵੰਡਦੇ ਪਏ ਆ। ਪਰ ਇਹ ਜਿਹੜੇ ਜਲੰਧਰ ਵੈਸਟ ਦੇ ਲੋਕ ਆ, ਇਹ ਜ਼ਿੰਦਾ ਜ਼ਮੀਰ ਦੇ ਲੋਕ ਆ, ਇਹ ਵਿਕਾਊ ਜ਼ਮੀਰਾਂ ਨੇ ਇਹਨਾਂ ਦੀਆਂ, ਵੋਟਾਂ ਰਾਹੀਂ ਇਹਨਾਂ ਨੂੰ ਜਿਹੜਾ ਜਵਾਬ ਦੇਣਗੇ।
ਸਾਰੇ ਵੋਟ ਵਧੀਆ ਪਾ ਰਹੇ ਨੇ ਘ- ਤੱਕੜੀ ਨੂੰ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇੱਕ ਇੱਕ ਵੋਟ ਤੱਕੜੀ ਨੂੰ ਪਾ ਕੇ ਆਪਣੀ ਕਾਮਯਾਬੀ ਬਣਾਓ। ਸਾਰੇ ਮੇਰੇ ਨਾਲ ਨੇ, ਬਹੁਤ ਵਧੀਆ ਮੈਨੂੰ ਸਾਥ ਮਿਲ ਰਿਹਾ। ਬਸ ਮੇਰੀ ਇਹੀ ਬੇਨਤੀ।
ਲੱਗਦਾ ਨਹੀਂ ਮੈਡਮ, ਅੱਜ ਜਿਹੜੇ ਤੁਹਾਡੇ ਪੱਕੇ ਵੋਟਰ ਹੋਣਗੇ ਉਹਨਾਂ ਨੂੰ ਕਨਫਿਊਜ਼ਨ ਹੋ ਰਹੀ ਹੋਣੀ, ਕਹਿੰਦੇ ਪ੍ਰਧਾਨ ਸਾਹਿਬ ਕਹਿੰਦੇ ਹਾਥੀ ਮਗਰ ਜਾਓ, ਉਹਨਾਂ ਨੂੰ ਦੇਖਣਾ ਨਿਸ਼ਾਨ ਤਾਂ ਤਕੜੀ ਵੀ ਪਿਆ ਵਾ ਇੱਥੇ।
ਹਾਂਜੀ, ਹਾਥੀ ਦਾ ਆਪਾਂ ਕਦੀ ਸੁਣਿਆ ਨਹੀਂ ਅੱਜ ਤੱਕ, ਤੱਕੜੀ ਸੁਣਦੇ ਆ, ਤੱਕੜੀ ਨੂੰ ਪਾਣੀ ਹੈ।
ਹੈਂ।
ਹਾਂਜੀ।
ਜ਼ਿਕਰ ਖਾਸ ਹੈ ਕਿ ਅੱਜ ਦੇ ਦਿਨ ਵੋਟਾਂ ਦਾ ਕੰਮ ਤਾਂ ਸ਼ਾਂਤਮਈ ਤਰੀਕੇ ਨਾਲ ਹੋ ਚੁੱਕਿਆ ਹੈ। ਵੇਖਣਾ ਇਹ ਹੋਵੇਗਾ ਕਿ ਤੇਰਾਂ ਜੁਲਾਈ ਨੂੰ ਕਿਹੜੇ ਉਮੀਦਵਾਰ ਨੂੰ ਜਿੱਤ ਦਾ ਸਿਹਰਾ ਪਹਿਨਾਇਆ ਜਾਂਦਾ ਹੈ। ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਵਾਸਤੇ ਗਏ ਹੋਏ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਆਮ ਆਦਮੀ ਪਾਰਟੀ ਦੇ ਉੱਤੇ ਅੱਜ ਗੰਭੀਰ ਦੋਸ਼ ਲਗਾਏ ਨੇ। ਦਰਅਸਲ ਸ਼ੀਤਲ ਅੰਗੁਰਾਲ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਕਤਲ ਕਰਵਾਉਣਾ ਚਾਹੁੰਦੇ ਨੇ ਤੇ ਸ਼ੀਤਲ ਅੰਗੁਰਾਲ ਦੇ ਨਾਲ-ਨਾਲ ਉਸਦੇ ਪਰਿਵਾਰ ਨੂੰ ਵੀ ਕਈ ਤਰ੍ਹਾਂ ਦੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਫੋਨ ਕਰਕੇ ਦਿੱਤੀਆਂ ਜਾ ਰਹੀਆਂ ਨੇ। ਨਾਲ ਹੀ ਉਹਨਾਂ ਨੇ ਆਪਣੇ ਸਮਰਥਕਾਂ ਦਾ ਵੀ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਖਰੀਦਣ ਦੀ ਤਾਂ ਕੋਸ਼ਿਸ਼ ਕੀਤੀ, ਪਰ ਸਮਰਥਕ ਵਿਕਣ ਵਾਲੇ ਨਹੀਂ ਸਨ। ਜਲੰਧਰ ਵੈਸਟ ਵਿੱਚ ਜਿੱਥੇ ਲੋਕਾਂ ਨੇ ਅੱਜ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਹੈ, ਉੱਥੇ ਹੀ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਆਮ ਆਦਮੀ ਪਾਰਟੀ ਉੱਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਨੇ। ਸ਼ੀਤਲ ਅੰਗੁਰਾਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸ਼ੀਤਲ ਅੰਗੁਰਾਲ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਭਾਵੁਕ ਵਿਖਾਈ ਦਿੱਤੇ। ਉਹਨਾਂ ਕਿਹਾ ਕਿ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਬਾਰ-ਬਾਰ ਫੋਨ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਸ਼ੀਤਲ ਅੰਗੁਰਾਲ ਨੇ ਆਮ ਆਦਮੀ ਪਾਰਟੀ ਦੇ ਉੱਤੇ ਕਈ ਤਰ੍ਹਾਂ ਦੇ ਹੋਰ ਵੀ ਦੋਸ਼ ਲਗਾਏ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰਾ ਕਤਲ ਕਰਵਾਉਣਾ ਚਾਹੁੰਦੇ ਨੇ।
ਅੱਜ ਕੋਈ ਬਠਿੰਡੇ, ਕੋਈ ਮੋਗੇ, ਕੋਈ ਲੁਧਿਆਣਾ, ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਵੈਸਟ ਨੂੰ ਘੇਰਿਆ ਪਿਆ, ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ। ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਦਿਖ ਰਹੀ ਹੈ, ਪਰ ਮੇਰੇ ਲੋਕ ਨਹੀਂ ਹੈ। ਮੇਰੇ ਲੋਕ ਦੋ ਸੌ ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ। ਜਲੰਧਰ ਵੈਸਟ ਦੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ, ਉਹ ਕਰੋੜਾਂ ਅਰਬਾਂ ਰੁਪਏ ਹੈ। ਅੱਜ ਬੜਾ ਮਨ ਦੁਖੀ ਹੈ। ਮੈਨੂੰ ਧਮਕੀਆਂ ਆ ਰਹੀਆਂ, ਲੋਕ ਮਾਰਨ ਦੀ ਧਮਕੀਆਂ ਦੇ ਰਹੇ ਆ, ਮੇਰੇ ਫੋਨਾਂ ਤੇ ਫੋਨ ਕਰ ਰਹੇ ਆ।
ਮੇਰਾ ਫੋਨ ਦਈਓ, ਇਹ ਜਨਤਾ ਕਰੇਗੀ। ਮੈਨੂੰ ਪੰਦਰਾਂ ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾ ਦਵਾ ਚੱਕ ਕੇ ਲੈ ਜਾਵਾਂਗੇ, ਚੱਕ ਕੇ। ਸਾਰੇ ਸੁੱਤੇ ਪਏ ਆ, ਸਾਰੇ ਅੱਜ ਸਰਕਾਰ ਦੀ ਕਠਪੁਤਲੀ ਬਣੇ ਆ। ਜਲੰਧਰ ਵੈਸੇ ਲੋਕ ਹੈ, ਮੇਰਾ ਸਾਥ ਉਹ ਦੇ ਰਿਹਾ ਬਸ। ਮੈਂ ਉਹਨਾਂ ਦਾ ਜ਼ਿੰਦਗੀ 'ਚ ਸਾਰੀ ਉਮਰ ਮੇਰਾ ਪਰਿਵਾਰ ਉਹਨਾਂ ਦੇਣਾ ਨਹੀਂ ਦੇ ਸਕਦਾ, ਪਰ ਇਹ ਲੋਕਤੰਤਰ ਜਿਹੜੀ ਹੱਤਿਆ ਕੀਤੀ ਹੈ ਸਰਕਾਰ ਨੇ, ਇਹਦਾ ਜਵਾਬ ਲੋਕ ਜ਼ਰੂਰ ਦੇਣਗੇ।
ਭਗਵੰਤ ਮਾਨ ਸਾਹਿਬ ਨੂੰ ਕੋਈ ਮੈਸੇਜ ਦਿਓਗੇ?
ਉਹਨਾਂ ਨੂੰ ਕੀ ਦੇਣਾ ਜੀ? ਉਹਦੇ ਉਹ ਤੇ ਬਲਾਹਟ ਹੈ, ਉਹ ਤੇ ਮੇਰਾ ਕਤਲ ਕਰਵਾ, ਉਹੀ ਤੇ ਕਰਵਾਉਣ ਲੱਗਿਆ ਮੇਰਾ ਕਤਲ।
ਕਰਾਉਣ ਲੱਗੇ ਤੁਹਾਡਾ ਕਤਲ?
ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਮੇਰਾ ਕਤਲ ਕਰਾਉਣਾ ਚਾਹੁੰਦਾ।
ਜ਼ਿਕਰਯੋਗ ਹੈ ਕਿ ਬੀਤੀ ਰਾਤ ਵੀ ਆਮ ਆਦਮੀ ਪਾਰਟੀ ਦੇ ਉੱਤੇ ਸ਼ੀਤਲ ਅੰਗੁਰਾਲ ਦੇ ਵੱਲੋਂ ਦੋਸ਼ ਲਗਾਉਂਦਿਆਂ ਸੂਟ, ਰਾਸ਼ਨ ਅਤੇ ਸ਼ਰਾਬ ਵੰਡਣ ਦੀ ਗੱਲ ਕਹੀ ਗਈ ਸੀ ਅਤੇ ਉਹਨਾਂ ਕਿਹਾ ਹੈ ਕਿ ਇਲੈਕਸ਼ਨ ਕਮਿਸ਼ਨ ਵੀ ਸਰਕਾਰ ਦੇ ਹੱਥੋਂ ਵਿਕ ਚੁੱਕੀ ਏ। ਵੇਖਣਾ ਹੋਵੇਗਾ ਸ਼ੀਤਲ ਅੰਗੁਰਾਲ ਦੇ ਇਹਨਾਂ ਦੋਸ਼ਾਂ ਤੋਂ ਬਾਅਦ ਮਾਨ ਸਰਕਾਰ ਕੀ ਜਵਾਬ ਦਿੰਦੀ ਏ। ਪੰਜ ਮਹੀਨਿਆਂ ਤੋਂ ਬੰਦ ਸ਼ੰਭੂ ਬਾਰਡਰ ਹੁਣ ਖੁੱਲਣ ਜਾ ਰਿਹਾ ਹੈ, ਕਿਉਂਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਹੁਕਮ ਜਾਰੀ ਕਰ ਦਿੱਤੇ ਨੇ, ਜਿੱਥੇ ਕਿਹਾ ਗਿਆ ਹੈ ਕਿ ਬੈਰੀਗੇਟਿੰਗ ਹਟਾਈ ਜਾਵੇ ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਪੰਜਾਬ ਸਰਕਾਰ ਦੇ ਵੱਲੋਂ ਵੀ ਕੋਈ ਕਿਸੇ ਤਰ੍ਹਾਂ ਦੀ ਬੈਰੀਗੇਟਿੰਗ ਕੀਤੀ ਗਈ ਹੈ ਤਾਂ ਵੀ ਆਪਣੇ ਆਪਣੇ ਬੈਰੀਗੇਡ ਹਟਾ ਲੈਣ ਤੇ ਰਸਤਾ ਸਾਫ਼ ਕਰ ਦਿੱਤਾ ਜਾਵੇ। ਨਾਲ ਹੀ ਹਾਈ ਕੋਰਟ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਵੀ ਦਿੱਲੀ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ, ਜਿਸ ਫੈਸਲੇ ਤੋਂ ਬਾਅਦ ਕਿਸਾਨਾਂ ਨੇ ਨਿੱਘਾ ਸਵਾਗਤ ਕੀਤਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸ਼ੰਭੂ ਬਾਰਡਰ ਨੂੰ ਇੱਕ ਹਫ਼ਤੇ ਵਿੱਚ ਖੋਲ੍ਹਣ ਦੇ ਹੁਕਮ ਦਿੱਤੇ ਨੇ। ਹਾਈ ਕੋਰਟ ਨੇ ਇਹ ਹੁਕਮ ਹਰਿਆਣਾ ਸਰਕਾਰ ਨੂੰ ਦਿੱਤੇ ਨੇ। ਇਸ ਸੰਬੰਧੀ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਕਿਹਾ ਹੈ ਕਿ ਉਹ ਇੱਕ ਹਫ਼ਤੇ ਦੇ ਅੰਦਰ ਸੜਕ ਨੂੰ ਸਾਫ਼ ਕਰ ਦੇਣ ਤੇ ਉੱਥੋਂ ਬੈਰੀਕੇਡ ਹਟਾ ਦੇਣ। ਹਾਈਵੇ ਚੁਤਾਲੀ ਦੇ ਉੱਤੇ ਵੀ ਸੱਤ ਲੇਅਰ ਦੀ ਬੈਰੀਕੇਡਿੰਗ ਕੀਤੀ ਗਈ ਹੈ। ਹਾਈ ਕੋਰਟ ਨੇ ਕਿਹਾ ਹੈ ਕਿ ਸ਼ੰਭੂ ਸਰਹੱਦ ਤੇ ਸਥਿਤੀ ਸ਼ਾਂਤੀਪੂਰਨ ਹੈ। ਕਿਸਾਨਾਂ ਦੀਆਂ ਕੇਂਦਰ ਸਰਕਾਰ ਤੋਂ ਮੰਗਾਂ ਨੇ, ਇਸ ਲਈ ਉਹਨਾਂ ਨੂੰ ਦਿੱਲੀ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਜਿਸ ਉੱਤੇ ਕਿਸਾਨ ਜਥੇਬੰਦੀਆਂ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਉਹ ਦੋਵੇਂ ਫੋਰਮਾਂ ਦੇ ਨਾਲ ਮਿਲ ਕੇ ਸੋਲਾਂ ਜੁਲਾਈ ਨੂੰ ਮੀਟਿੰਗ ਕਰਨਗੇ ਅਤੇ ਉਹਨਾਂ ਦਾ ਮਕਸਦ ਦਿੱਲੀ ਜਾਣਾ ਸੀ। ਉਹ ਹਰਿਆਣਾ ਦੇ ਬਾਰਡਰ ਨੂੰ ਡੱਕ ਕੇ ਨਹੀਂ ਬੈਠੇ, ਬਲਕਿ ਸਰਕਾਰ ਨੇ ਬੈਰੀਕੇਡਿੰਗ ਲਗਾ ਕੇ ਉਹਨਾਂ ਨੂੰ ਰੋਕਿਆ ਹੋਇਆ ਹੈ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਜਿਹੜਾ ਮਾਨਯੋਗ ਹਾਈ ਕੋਰਟ ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ, ਦੇਖੋ, ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ ਹਾਈ ਕੋਰਟ ਨੇ, ਉਹਦੇ ਹੁਕਮਾਂ ਦੀ ਕਾਪੀ ਮੰਗਾਵਾਂਗੇ ਆਪਣੇ ਵਕੀਲਾਂ ਕੋਲੋਂ, ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੂ। ਜਿਹੜੀ ਸਾਡੀ ਮੁੱਢਲੀ ਪ੍ਰਤੀਕਿਰਿਆ ਵਾ, ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਵਾ ਵੀ ਇਹ ਬੈਰੀਕੇਡ ਖੋਲ੍ਹੇ ਜਾਣ, ਠੀਕ ਆ। ਦੇਖੋ, ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ, ਬੈਰੀਕੇਟਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੈਗੀ ਆ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ ਸੋਲਾਂ ਨੂੰ ਦੋਵਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ ਹੈ ਵੀ ਇੱਥੇ ਕੀ ਕਰਨਾ ਹੈਗਾ। ਇੱਕ ਹਫ਼ਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ, ਅਸੀਂ ਪਹਿਲੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ। ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਡਿੰਗ ਹਟਾਉਣ ਦਾ, ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ, ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਣ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ। ਤੋ ਇਸ ਫੈਸਲੇ ਬਾਰੇ ਸੋਲਾਂ ਨੂੰ ਫਿਰ ਵਿਚਾਰ ਲਾਂਗੇ। ਹਾਂ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਅਸੀਂ ਕੱਲ੍ਹ ਵੀ ਰਸਤਾ ਨਹੀਂ ਸੀ ਰੋਕਿਆ ਔਰ ਅਗਾਂਹ ਵੀ ਕਿਸਾਨਾਂ ਦਾ ਜਿਹੜਾ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਨੇ, ਜਿਹੜੇ ਦੋ ਫੋਰਮ ਨੇ, ਉਹ ਰਸਤਾ ਰੋਕਣ ਵਿੱਚ ਵੱਡਾ ਅੜਿੱਕਾ ਨਹੀਂ ਬਣਨਗੇ। ਧੰਨਵਾਦ।
ਜ਼ਿਕਰ ਖਾਸ ਹੈ ਕਿ ਸ਼ੰਭੂ ਸਰਹੱਦ ਪਿਛਲੇ ਪੰਜ ਮਹੀਨਿਆਂ ਤੋਂ ਬੰਦ ਹੈ। ਕਿਸਾਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਦਿੱਲੀ ਵੱਲ ਮਾਰਚ ਕਰਨਾ ਚਾਹੁੰਦੇ ਸਨ। ਪੰਜਾਬ ਦੇ ਇਹਨਾਂ ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਪੁਲਿਸ ਨੇ ਇੱਥੇ ਸੱਤ ਲੇਅਰ ਬੈਰੀਕੇਡਿੰਗ ਕੀਤੀ ਹੋਈ ਸੀ। ਵੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਹੁਣ ਹਰਿਆਣਾ ਸਰਕਾਰ ਕੀ ਫੈਸਲਾ ਲੈਂਦੀ ਹੈ। ਬੀਤੇ ਦਿਨ ਪੰਜਾਬ ਸਰਕਾਰ ਨੇ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਤੇ ਅੱਜ ਹਾਈ ਕੋਰਟ ਦੇ ਵਿੱਚ ਐਫਐਸਐਲ ਨੇ ਆਪਣੀ ਰਿਪੋਰਟ ਵੀ ਸੌਂਪ ਦਿੱਤੀ ਹੈ, ਜਿਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸ਼ੁਭਕਰਨ ਦੀ ਮੌਤ ਸ਼ਾਰਟ ਗਨ ਦੀ ਗੋਲੀ ਲੱਗਣ ਦੇ ਨਾਲ ਹੋਈ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਬੰਦੂਕ ਦਾ ਇਸਤੇਮਾਲ ਪੁਲਿਸ ਬਲਾਂ ਦੇ ਵੱਲੋਂ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਹਾਈ ਕੋਰਟ ਨੇ ਜਾਂਚ ਦੇ ਆਦੇਸ਼ ਦਿੱਤੇ ਨੇ ਤੇ ਕਿਹਾ ਕਿ ਪਤਾ ਲਗਾਇਆ ਜਾਵੇ ਕਿਸ ਨੇ ਸ਼ਾਟਗਨ ਚਲਾਈ ਤੇ ਕਿਸ ਦੀ ਗੋਲੀ ਲੱਗਣ ਦੇ ਨਾਲ ਸ਼ੁਭਕਰਨ ਦੀ ਮੌਤ ਹੋਈ। ਕਿਸਾਨ ਅੰਦੋਲਨ ਦੌਰਾਨ ਖਨੌਰੀ ਸਰਹੱਦ ਉੱਤੇ ਮਾਰੇ ਗਏ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਦੇ ਮਾਮਲੇ ਵਿੱਚ ਜਾਂਚ ਕਰ ਰਹੀ ਐਫਐਸਐਲ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਆਪਣੀ ਰਿਪੋਰਟ ਦਾਖਲ ਕੀਤੀ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਜੋ ਗੋਲੀ ਕਿਸਾਨ ਸ਼ੁਭਕਰਨ ਸਿੰਘ ਦੇ ਵੱਜੀ ਸੀ, ਉਹ ਪੁਲਿਸ ਅਤੇ ਸੁਰੱਖਿਆ ਬਲ ਨੇ ਨਹੀਂ ਚਲਾਈ ਸੀ। ਐਫਐਸਐਲ ਦੀ ਰਿਪੋਰਟ ਮੁਤਾਬਿਕ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਸ਼ਾਟਗਨ 'ਚੋਂ ਚੱਲੀ ਗੋਲੀ ਕਾਰਨ ਹੋਈ ਹੈ। ਰਿਪੋਰਟ ਮੁਤਾਬਿਕ ਜਿਸ ਬੰਦੂਕ ਵਿੱਚੋਂ ਗੋਲੀ ਚੱਲੀ ਹੈ, ਉਹ ਸਰਹੱਦ ਤੇ ਤਾਇਨਾਤ ਪੁਲਿਸ ਅਤੇ ਸੁਰੱਖਿਆ ਬਲਾਂ ਕੋਲ ਨਹੀਂ ਸੀ। ਹਾਈ ਕੋਰਟ ਨੇ ਕਿਹਾ ਹੈ ਕਿ ਹੁਣ ਪਤਾ ਲਗਾਓ ਕਿ ਇਹ ਗੋਲੀ ਕਿਸ ਨੇ ਚਲਾਈ ਸੀ। ਹਾਈ ਕੋਰਟ ਨੇ ਕਿਸਾਨ ਸੰਗਠਨ ਦੇ ਵਕੀਲ ਨੂੰ ਕਿਹਾ ਹੈ ਕਿ ਹੁਣ ਇਹ ਦੇਖੋ ਕਿ ਭੀੜ 'ਚ ਕਿਸ ਕੋਲ ਸ਼ਾਟਗਨ ਸੀ, ਜਿਸ ਕਾਰਨ ਕਿਸਾਨ ਦੀ ਮੌਤ ਹੋਈ ਹੈ। ਹਾਈ ਕੋਰਟ ਨੇ ਕਿਹਾ ਹੈ ਕਿ ਉਸ ਦਿਨ ਦੇ ਪ੍ਰਦਰਸ਼ਨ ਦੀ ਵੀਡੀਓ ਫੁਟੇਜ ਦੇਖੀ ਜਾਣੀ ਚਾਹੀਦੀ ਹੈ ਤੇ ਪਛਾਣ ਕੀਤੀ ਜਾਣੀ ਚਾਹੀਦੀ ਹੈ ਕਿ ਗੋਲੀ ਕਿਸ ਦੇ ਵੱਲੋਂ ਚਲਾਈ ਗਈ ਸੀ। ਇਸ ਤੋਂ ਬਾਅਦ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ।
ਇਹ ਗੱਲ ਆ ਰਹੀ ਹੈ ਕਿ ਪੁਲਿਸ ਕੋਲੇ ਸ਼ਾਟਗਨ ਨਹੀਂ ਸੀ।
ਜੀ।
ਗੰਨਾ ਕਿਹਦੇ ਕੋਲੇ ਸੀ?
ਜੀ।
ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੱਦਣ ਤੇਰਾਂ ਫਰਵਰੀ ਨੂੰ ਉੱਥੇ ਅਸੀਂ ਜਾਂਦੇ ਹਾਂ ਤੇ ਹਰਿਆਣਾ ਪੁਲਿਸ ਦਾ ਮੁਲਾਜ਼ਮ ਸਿਵਲ ਵਰਦੀ ਵਿੱਚ ਸਾਡੇ ਕਿਸਾਨਾਂ ਵਿੱਚ ਆ ਕੇ ਤੇ ਹਰਿਆਣਾ ਪੁਲਿਸ ਦੇ ਉੱਤੇ ਉਹ ਪੱਥਰਬਾਜ਼ੀ ਕਰਦਾ ਹੈ।
ਜੀ। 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 ਜੀ।
ਉਹਨੂੰ ਤੇਰਾਂ ਤਰੀਕ ਨੂੰ ਅਸੀਂ ਉੱਤੇ ਨਿਗਾਹ ਰੱਖੀ, ਚੌਦਾਂ ਤਰੀਕ ਨੂੰ ਫੇਰ ਉਹ ਉਹੀ ਹਰਕਤ ਕਰਦਾ ਹੈ।
ਜੀ।
ਤੇ ਚੌਦਾਂ ਤਰੀਕ ਨੂੰ ਮੈਂ ਖੁਦ ਫੜ ਕੇ ਤੇ ਉਹਨੂੰ ਪਾਤੜਾਂ ਪੁਲਿਸ ਦੇ ਹਵਾਲੇ ਕੀਤਾ।
ਜੀ। ਜੀ।
ਔਰ ਉਹਨੂੰ ਦੱਸਿਆ ਕਿ ਇਹ ਸਾਰਾ ਕੁਝ ਦੱਸਿਆ ਵੀ ਇਹ ਹਰਿਆਣਾ ਪੁਲਿਸ ਦਾ ਮੁਲਾਜ਼ਮ ਹੈ ਔਰ ਸਿਵਲ ਵਰਦੀ ਵਿੱਚ ਆ ਕੇ ਸਾਡੇ ਕਿਸਾਨਾਂ 'ਚ ਆ ਕੇ ਹਰਿਆਣਾ ਪੁਲਿਸ ਦੇ ਪੱਥਰਬਾਜ਼ੀ ਕਰਦਾ ਹੈ।
ਹੂੰ। ਜੀ।
ਅੱਜ ਤੱਕ ਤੁਸੀਂ ਇਹ ਦੱਸੋ ਵੀ ਸਾਡੇ ਕਿਸਾਨਾਂ ਵੱਲੋਂ ਉੱਥੇ ਕੋਈ ਹਥਿਆਰ ਚੱਲਿਆ?
ਜੀ।
ਇਹ ਜੋ ਕੁਝ ਵੀ ਕੀਤਾ ਹੈ ਹਰਿਆਣਾ ਪੁਲਿਸ ਨੇ, ਜਿਹੜੇ ਇਹ ਸਾਡੇ ਬਦਨਾਮ ਕਰਨ ਵਾਸਤੇ ਇਹ ਜਿਹੜਾ ਸਾਰਾ ਕੀਤਾ ਹੈ ਵੀ ਇਹ ਕਾਰ ਇਹਨਾਂ ਨੇ ਜਿਹੜੀਆਂ ਨੇ ਸ਼ਾਰਟ ਗੰਨਾਂ ਜਿਹੜੀਆਂ ਨੇ ਇਹ ਹਰਿਆਣਾ ਪੁਲਿਸ ਕੋਲ ਨਹੀਂ ਆ।
ਜੀ।
ਅਸੀਂ ਤਾਂ ਉਸ ਦਿਨ ਦੇ ਦੁਹਾਈ ਦੇ ਰਹੇ ਹਾਂ ਕਿ ਇਹਨਾਂ ਨੇ ਜਿਹੜੇ ਸਾਡੇ ਤੇ ਹਥਿਆਰ ਚਲਾਏ ਨੇ, ਉਹ ਸਾਰੇ ਜਿੰਨੇ ਵੀ ਜਿਸ ਜਿਸ ਕਿਸਮ ਦੇ ਹਥਿਆਰ ਚਲਾਏ ਨੇ, ਉਹ ਸਾਰੇ ਹਰਿਆਣਾ ਪੁਲਿਸ ਨੇ ਚਲਾਏ ਨੇ।
ਜੀ।
ਔਰ ਜਿਹੜੀ ਅਸੀਂ ਉਸੇ ਦਿਨ ਤੋਂ ਕਹਿ ਰਹੇ ਹਾਂ ਕਿ ਇਹ ਜਿਹੜਾ ਹੈ ਬਾਰਾਂ ਮਤਲਬ ਕਿ ਜਿਹੜਾ ਹੈ ਸ਼ਾਰਟਗਨ ਦਾ ਇਹਨੂੰ ਜਿਹੜੀ ਗੋਲੀ ਲੱਗੀ ਹੈ, ਔਰ ਇਹ ਹਰਿਆਣਾ ਪੁਲਿਸ ਨੇ ਜਿਹੜਾ ਨਾਲ ਗੁੰਡੇ ਰੱਖੇ ਨੇ, ਜਿਹੜੇ ਕਿ ਉਹ ਗੁੰਡਿਆਂ ਨੇ ਗੋਲੀਆਂ ਚਲਾਈਆਂ।
ਜੀ। ਹੂੰ।
ਹਰਿਆਣਾ ਪੁਲਿਸ ਸਿਵਲ ਵਰਦੀ ਵਿੱਚ ਜਿਹੜੇ ਨੇ ਲਗੇ, ਉਹ ਸਾਰਾ ਕੁਝ ਇਹਨਾਂ ਨੇ ਆਪ ਕੀਤਾ।
ਜੀ।
ਇਹ ਸਾਰੀ ਪੜਤਾਲ ਜਿਹੜੀ ਆ ਇਹ ਕਰਨੀ ਬਣਦੀ ਆ। ਅਸੀਂ ਤਾਂ ਉਸ ਦਿਨ ਤੋਂ ਦੁਹਾਈ ਦੇ ਰਹੇ ਹਾਂ ਕਿ ਇਹ ਜਿਹੜੀਆਂ ਗੋਲੀਆਂ ਚੱਲੀਆਂ ਨੇ, ਉੱਥੇ ਜਿਸ ਕਿਸਮ ਦੇ ਹਥਿਆਰ ਚੱਲੇ ਨੇ, ਉਹ ਸਾਰੇ ਦੇ ਸਾਰੇ ਤੇ ਹਰਿਆਣਾ ਪੁਲਿਸ ਵੱਲੋਂ ਚਲਾਏ ਗਏ ਨੇ।
ਹੂੰ। ਜੀ। ਜੀ। ਜੀ।
ਕਿਸਾਨਾਂ ਕੋਲ ਕਿਹੜਾ ਹਥਿਆਰ ਸੀ?
ਜ਼ਿਕਰ ਖਾਸ ਹੈ ਕਿ ਇੱਕੀ ਫਰਵਰੀ ਨੂੰ ਪੰਜਾਬ ਅਤੇ ਹਰਿਆਣਾ ਦੀ ਖਨੌਰੀ ਸਰਹੱਦ ਤੇ ਕਿਸਾਨ ਸ਼ੁਭਕਰਨ ਸਿੰਘ ਅਤੇ ਉਸ ਦੇ ਸਾਥੀ ਦਿੱਲੀ ਵੱਲ ਵਧਣ ਲੱਗੇ ਸਨ ਤਾਂ ਹਰਿਆਣਾ ਸਰਕਾਰ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ ਸੀ ਤੇ ਅੰਨ੍ਹੇਵਾਹ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਸਨ। ਬੀਤੇ ਦਿਨ ਪੰਜਾਬ ਸਰਕਾਰ ਨੇ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਮੁਆਵਜ਼ਾ ਅਤੇ ਨੌਕਰੀ ਵੀ ਦੇ ਦਿੱਤੀ ਹੈ ਤੇ ਹੁਣ ਹਾਈ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਸਰਕਾਰ ਦਾ ਕੀ ਪ੍ਰਤੀਕਰਮ ਆਵੇਗਾ, ਇਹ ਵੀ ਵੇਖਣਯੋਗ ਹੁੰਦਾ ਹੈ। ਰਾਜਾ ਵੜਿੰਗ ਸਵੇਰ ਤੋਂ ਹੀ ਜਲੰਧਰ ਦੇ ਵਿੱਚ ਡੇਰੇ ਲਗਾ ਕੇ ਬੈਠੇ ਹੋਏ ਸਨ ਤੇ ਉਹਨਾਂ ਨੇ ਬੂਥ ਕੈਪਚਰਿੰਗ ਦਾ ਖਦਸ਼ਾ ਪ੍ਰਗਟਾਇਆ ਹੋਇਆ ਸੀ, ਆਪਣੇ ਵਰਕਰਾਂ ਨੂੰ ਵੀ ਅਲਰਟ ਤੇ ਰਹਿਣ ਵਾਸਤੇ ਕਿਹਾ ਸੀ। ਰਾਜਾ ਵੜਿੰਗ ਨੂੰ ਡਰ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਵਰਕਰਾਂ ਨੂੰ ਡਰਾਉਣ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਜਿਸ ਦੇ ਚੱਲਦਿਆਂ ਉਹ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਬੈਠੇ ਰਹੇ ਤੇ ਪਰ ਅਮਨ ਅਮਾਨ ਦੇ ਨਾਲ ਇਹ ਵੋਟਾਂ ਦਾ ਕੰਮ ਮੁਕੰਮਲ ਹੋ ਗਿਆ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਵੇਰ ਤੋਂ ਹੀ ਜਲੰਧਰ ਦੇ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਡੇਰਾ ਲਗਾ ਕੇ ਬੈਠੇ ਹੋਏ ਸਨ। ਦਰਅਸਲ ਬੀਤੀ ਰਾਤ ਦੀਆਂ ਕੁਝ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਉਹ ਪੁਲਿਸ ਕਮਿਸ਼ਨਰ ਦੇ ਦਫ਼ਤਰ ਬਾਹਰ ਕੁਰਸੀ ਡਾਹ ਕੇ ਬੈਠਣਗੇ ਤੇ ਜੇ ਜਲੰਧਰ ਵੈਸਟ ਦੇ ਵਿੱਚ ਕਿਸੇ ਵੀ ਹਲਕੇ ਦੇ ਵਿੱਚ ਉਹਨਾਂ ਦੀ ਜ਼ਰੂਰਤ ਪਈ ਤਾਂ ਮਹਿਜ਼ ਵੀਹ ਮਿੰਟਾਂ ਦੇ ਵਿੱਚ ਉੱਥੇ ਪਹੁੰਚ ਜਾਣਗੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਰਾਤ ਪਹਿਲਾਂ ਰਾਸ਼ਨ, ਸੂਟ ਅਤੇ ਸ਼ਰਾਬ ਵੇਚਣ ਦੇ ਦੋਸ਼ ਲਗਾਏ ਗਏ ਸਨ, ਜਿਸ ਤੋਂ ਬਾਅਦ ਰਾਜਾ ਵੜਿੰਗ ਨੇ ਵਰਕਰਾਂ ਨੂੰ ਖਾਸ ਹਦਾਇਤਾਂ ਦਿੱਤੀਆਂ ਸੀ ਕਿ ਉਹ ਚੌਕਸ ਰਹਿਣ। ਅਜਿਹੇ ਦੇ ਵਿੱਚ ਬੂਥ ਕੈਪਚਰਿੰਗ ਦੇ ਵੀ ਦੋਸ਼ ਲਗਾਏ ਗਏ ਸਨ ਤੇ ਕਿਹਾ ਜਾ ਰਿਹਾ ਸੀ ਕਿ ਬੂਥ ਕੈਪਚਰਿੰਗ ਵੀ ਹੋ ਸਕਦੀ ਹੈ। ਰਾਜਾ ਵੜਿੰਗ ਨੇ ਮੀਡੀਆ ਦੇ ਨਾਲ ਗੱਲ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ ਜੀ, ਜਿਸ ਪ੍ਰਕਾਰ ਦੀਆਂ ਜ਼ਬਰਦਸਤੀਆਂ ਔਰ ਧੱਕੇਸ਼ਾਹੀ ਕੱਲ ਹੋਈ, ਸਾਨੂੰ ਤਾਂ ਇਹ ਸ਼ੰਕਾ ਸੀ ਕਿ ਵੈਸੇ ਤਾਂ ਕਰ ਹੀ ਰਹੀ ਸੀ ਸਰਕਾਰ, ਮਸ਼ੀਨਰੀ ਦਾ ਇਸਤੇਮਾਲ, ਆਪਦੇ ਧਨ ਦਾ ਇਸਤੇਮਾਲ, ਬਲ ਦਾ ਇਸਤੇਮਾਲ ਮੁੱਖ ਮੰਤਰੀ ਸਾਹਿਬ ਇੱਥੇ ਕਰ ਹੀ ਰਹੇ ਸੀ, ਲੇਕਿਨ ਕੱਲ ਤਾਂ ਫਿਰ ਹੱਦ ਮੁਕਾਤੀ। ਦਾਰੂ ਦੇ ਟਰੱਕਾਂ ਦੇ ਟਰੱਕ, ਸੂਟਾਂ ਦੇ ਟਰੱਕਾਂ ਦੇ ਟਰੱਕ ਔਰ ਗੁੰਡਿਆਂ ਨੂੰ ਪਰੋਲ ਦਵਾ ਦਵਾ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਔਰ ਸ਼ਰੇਆਮ ਪੈਸਾ ਵੰਡਿਆ ਗਿਆ। ਔਰ ਅੱਜ ਸਾਨੂੰ ਇਹ ਡਰ ਸੀਗਾ ਕਿ ਬੂਥਾਂ ਤੇ ਅੱਜ ਕਬਜ਼ਾ ਕਰਨਗੇ, ਕਿਉਂਕਿ ਸਾਰਾ ਪ੍ਰਸ਼ਾਸਨ ਤੇ ਸਾਰੇ ਕੁਝ ਮਿਲਿਆ ਹੋਇਆ ਹੈ। ਬੜੇ ਲੇਟ ਅਸੀਂ ਇਤਲਾਹ ਦੇਣ ਤੋਂ ਬਾਅਦ ਫੈਸਲਾ ਇਲੈਕਸ਼ਨ ਕਮਿਸ਼ਨ ਨੇ ਲਿਆ ਕਿ ਭਾਨੇ ਨੂੰ ਦੁਬਾਰੇ ਉਹਦੀ ਪਰੋਲ ਖਤਮ ਕੀਤੀ। ਅਸੀਂ ਸਾਰੇ ਉਹ ਡਰਦੀ ਕੀ ਨਹੀਂ ਕਰਦੀ, ਅਸੀਂ ਇਸ ਕਰਕੇ ਇੱਥੇ ਆਏ ਕਿ ਅਗਰ ਕਿਸੇ ਪ੍ਰਕਾਰ ਦਾ ਬੂਥ ਕੈਪਚਰਿੰਗ, ਕਿਉਂਕਿ ਸਾਡੇ ਵਰਕਰ ਕਹਿ ਰਹੇ ਸੀ ਬੂਥ ਕੈਪਚਰਿੰਗ ਕਰਨਗੇ, ਕਿ ਅਗਰ ਕਿਸੇ ਨੇ, ਬਹੁਤ ਸਾਰੇ ਬਾਹਰਲੇ ਸਾਥੀ ਹੁਣ ਬੈਠੇ ਆ, ਕਿ ਕਿਸੇ ਨੇ ਬੂਥ ਕੈਪਚਰਿੰਗ ਕੀਤੀ, ਅਸੀਂ ਪੁਲਿਸ ਨੂੰ ਇਤਲਾਹ ਦੇਵਾਂਗੇ। ਜੇ ਪੁਲਿਸ ਨੇ ਕੁਝ ਨਾ ਕੀਤਾ ਤਾਂ ਫਿਰ ਅਸੀਂ ਲੋਕ ਉੱਥੇ ਜਾਵਾਂਗੇ। ਹਾਲਾਂਕਿ ਅਸੀਂ ਅਧਿਕਾਰ ਨਹੀਂ ਹੈ ਸਾਡਾ, ਲੇਕਿਨ ਸਾਨੂੰ ਜਾਣਾ ਪਏਗਾ, ਅਸੀਂ ਪਿੱਛੇ ਨਹੀਂ ਹਟਾਂਗੇ ਕਿ ਅਗਰ ਕੋਈ ਸਾਡੇ ਸਾਡੇ ਬੰਦਿਆਂ ਨਾਲ ਧੱਕਾ ਤੇ ਜ਼ਿਆਦਤੀ ਕਰੇਗਾ।
ਬਿਲਕੁਲ।
ਸੋ ਇਸ ਕਰਕੇ ਅਸੀਂ ਸਾਰੇ ਲੋਕ, ਮੈਂ, ਬੇਰੀ ਸਾਹਿਬ, ਸੁਖਵਿੰਦਰ ਜੀ, ਸਾਡੇ ਰਜਿੰਦਰ ਜੀ, ਬਲਰਾਜ ਠਾਕੁਰ ਜੀ, ਦਈਆ ਸਾਹਿਬ, ਸੋਨੂ ਢੇਸੀ ਜੀ, ਅਸੀਂ ਇੱਥੇ ਆ ਕੇ ਪਹਿਰਾ ਦੇ ਰਹੇ ਹਾਂ ਵੀ ਅਗਰ ਕੋਈ ਐਸੀ ਘਟਨਾ ਵਾਪਰੀ ਤਾਂ ਫਿਰ ਅਸੀਂ ਇੱਥੋਂ ਜਾਵਾਂਗੇ।
ਕਿਸੇ ਅਧਿਕਾਰੀ ਨਾਲ ਤੁਹਾਡੀ ਹੁਣ ਤੱਕ ਕੋਈ ਗੱਲਬਾਤ ਹੋਈ ਹੈ? ਕੋਈ ਮਿਲਿਆ ਅਧਿਕਾਰੀ ਤੁਹਾਨੂੰ?
ਨਹੀਂ, ਕੋਈ ਨਹੀਂ ਮਿਲਿਆ। ਕਮਿਸ਼ਨਰ ਦਾ ਇੱਥੇ ਰੀਡਰ ਆਇਆ ਸੀ, ਉਹ ਕਹਿੰਦੇ ਕਮਿਸ਼ਨਰ ਸਾਹਿਬ ਪੁੱਛਦੇ ਆ। ਮੈਂ ਕਿਹਾ ਜੀ ਅਸੀਂ ਇੱਥੇ ਬੈਠੇ ਹਾਂ, ਅਗਰ ਲੋੜ ਪਈ ਤਾਂ ਉਹਨਾਂ ਨੂੰ ਅਸੀਂ ਜ਼ਰੂਰ, ਪਰ ਸਾਡੀ ਕਮਿਸ਼ਨਰ ਸਾਹਿਬ ਨੂੰ ਇਤਲਾਹ ਦੇ ਦਿਓ ਵੀ ਕਿਸੇ ਪ੍ਰਕਾਰ ਦੀ ਉੱਨੀ ਇੱਕੀ ਹੋ ਗਈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜ਼ਿਕਰ ਖਾਸ ਹੈ ਕਿ ਭਾਜਪਾ ਨੇ ਅੱਜ ਮੁੜ ਤੋਂ ਆਮ ਆਦਮੀ ਪਾਰਟੀ ਦੇ ਉੱਤੇ ਬਾਹਰੋਂ ਬੰਦੇ ਬੁਲਾ ਕੇ ਬੂਥ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕਰਨ ਦੇ ਦੋਸ਼ ਲਗਾਏ ਨੇ, ਪਰ ਇਹਨਾਂ ਦੇ ਬਾਵਜੂਦ ਵੀ ਅਮਨ ਅਮਾਨ ਦੇ ਨਾਲ ਜਲੰਧਰ ਵੈਸਟ ਦੇ ਵਿੱਚ ਚੋਣਾਂ ਦਾ ਕੰਮ ਮੁਕੰਮਲ ਹੋ ਗਿਆ। ਵੇਖਣਾ ਹੋਵੇਗਾ ਕਿ ਤੇਰਾਂ ਜੁਲਾਈ ਨੂੰ ਨਤੀਜੇ ਕਿਸ ਦੇ ਹੱਕ ਵਿੱਚ ਆਉਂਦੇ ਨੇ। ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਅਰਚਨਾ ਮਕਵਾਨਾ ਪੁਲਿਸ ਜਾਂਚ ਦੇ ਵਿੱਚ ਸ਼ਾਮਿਲ ਹੋਈ ਹੈ। ਵਰਚੁਅਲ ਤਰੀਕੇ ਦੇ ਨਾਲ ਉਸਨੇ ਪੁਲਿਸ ਨੂੰ ਆਪਣੇ ਬਿਆਨ ਦਰਜ ਕਰਵਾ ਦਿੱਤੇ ਨੇ ਤੇ ਪੁਲਿਸ ਨੇ ਅਗਲੀ ਜਾਂਚ ਵੀ ਆਰੰਭ ਦਿੱਤੀ ਹੈ। ਦੱਸ ਦਈਏ ਕਿ ਐਸਜੀਪੀਸੀ ਦੀਆਂ ਸ਼ਿਕਾਇਤਾਂ ਤੋਂ ਬਾਅਦ ਅਰਚਨਾ ਮਕਵਾਨਾ ਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਦੋਸ਼ ਲਗਾਇਆ ਗਿਆ ਸੀ। ਸ੍ਰੀ ਹਰਿਮੰਦਰ ਸਾਹਿਬ 'ਚ ਯੋਗਾ ਕਰਨ ਵਾਲੀ ਲੜਕੀ ਅਰਚਨਾ ਮਕਵਾਨਾ ਪੰਜਾਬ ਪੁਲਿਸ ਦੀ ਜਾਂਚ ਦੇ ਵਿੱਚ ਸ਼ਾਮਿਲ ਹੋ ਚੁੱਕੀ ਹੈ। ਜਾਣਕਾਰੀ ਮੁਤਾਬਿਕ ਅਰਚਨਾ ਨੇ ਵਰਚੁਅਲੀ ਜਾਂਚ ਦੇ ਵਿੱਚ ਸ਼ਾਮਿਲ ਹੋ ਕੇ ਆਪਣੇ ਬਿਆਨ ਪੰਜਾਬ ਪੁਲਿਸ ਨੂੰ ਦਰਜ ਕਰਵਾ ਦਿੱਤੇ ਨੇ। ਦੱਸ ਦਈਏ ਕਿ ਐਸਜੀਪੀਸੀ ਦੀ ਸ਼ਿਕਾਇਤ ਦੇ ਆਧਾਰ ਤੇ ਅਰਚਨਾ ਮਕਵਾਨਾ ਖਿਲਾਫ ਅੰਮ੍ਰਿਤਸਰ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ ਅਤੇ ਅੱਜ ਉਸਨੇ ਆਨਲਾਈਨ ਆਪਣੇ ਬਿਆਨ ਪੰਜਾਬ ਪੁਲਿਸ ਨੂੰ ਦਰਜ ਕਰਵਾ ਦਿੱਤੇ ਨੇ ਅਤੇ ਪੰਜਾਬ ਪੁਲਿਸ ਇਹਨਾਂ ਬਿਆਨਾਂ ਤੋਂ ਬਾਅਦ ਹੁਣ ਜਾਂਚ ਪੜਤਾਲ ਕਰ ਰਹੀ ਹੈ। ਵੇਖਣਾ ਹੋਵੇਗਾ ਕਿ ਅਰਚਨਾ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ, ਪਰ ਫਿਲਹਾਲ ਅਰਚਨਾ ਮਕਵਾਨਾ ਨੇ ਜੋ ਬਿਆਨ ਦਿੱਤੇ ਨੇ ਉਸ ਤੋਂ ਬਾਅਦ ਪੁਲਿਸ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਜਿਹੜੇ ਸਮਨ ਕੋਤਵਾਲੀ ਥਾਣੇ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਜਿਹੜੀ ਦੋਸ਼ਣ ਹੈਗਾ, ਉਹਨੇ ਜੁਆਇਨ ਕਰ ਲਿਆ ਹੈਗਾ ਤੇ ਉਹਨਾਂ ਨੇ ਆਪਣੀ ਆਨਲਾਈਨ ਸਾਈਨ ਸਟੇਟਮੈਂਟਸ ਭੇਜ ਦਿੱਤੀਆਂ ਨੇ। ਬਾਕੀ ਦੀ ਤਫਤੀਸ਼ ਜਾਰੀ ਹੈ।
ਕੀ ਕਿਹਾ ਕਿ ਉਹਨਾਂ ਨੇ ਤਫਤੀਸ਼, ਮਤਲਬ ਕੀ ਗੱਲ?
ਦੇਖੋ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਅਸੀਂ ਨਹੀਂ ਦੱਸ ਸਕਦੇ, ਬਟ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਜਿਹੜਾ ਇਕਤਾਲੀ ਏ ਸੀਆਰਪੀਸੀ ਦੇ ਤਹਿਤ ਨੋਟਿਸ ਜਾਰੀ ਕਰਦੇ ਹਾਂ ਅਸੀਂ ਅਕਿਊਜ਼ ਨੂੰ, ਅਕਿਊਜ਼ ਨੇ ਜੁਆਇਨ ਕਰ ਲਈ ਹੈਗੀ ਹੈ ਇਨਵੈਸਟੀਗੇਸ਼ਨ। ਦੇਖੋ, ਅਜੇ ਤਫਤੀਸ਼ ਜਾਰੀ ਹੈਗੀ ਹੈ। ਸਿੰਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਨੂੰ ਨੋਟਿਸ ਦੇਣਾ ਮੈਂਡੇਟਰੀ ਹੁੰਦਾ ਹੈਗਾ ਸੱਤ ਸਾਲਾਂ ਤੋਂ ਘੱਟ ਦੀ ਸਜ਼ਾ ਹਰੇਕ ਵਿੱਚ, ਤੇ ਅਜੇ ਦੋਸ਼ੀ ਨੇ ਜੁਆਇਨ ਕਰ ਲਈ ਹੈ ਇਨਵੈਸਟੀਗੇਸ਼ਨ। ਅੱਗੇ ਇਨਵੈਸਟੀਗੇਸ਼ਨ ਜਿਸ ਓਰ ਆਪਣਾ ਰੁਖ ਲਏਗੀ, ਉਸੇ ਤਰੀਕੇ ਤੋਂ ਅੱਗੇ ਗ੍ਰਿਫਤਾਰੀ ਪਾਈ ਜਾਏਗੀ।
ਜ਼ਿਕਰ ਖਾਸ ਹੈ ਕਿ ਅਰਚਨਾ ਮਕਵਾਨਾ ਦੇ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਯੋਗਾ ਕਰਨ ਤੋਂ ਬਾਅਦ ਉਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਜਿਸ ਤੋਂ ਬਾਅਦ ਐਸਜੀਪੀਸੀ ਨੇ ਅਰਚਨਾ ਮਕਵਾਨਾ ਖਿਲਾਫ ਇੱਕ ਸ਼ਿਕਾਇਤ ਦਰਜ ਕਰਵਾਈ ਅਤੇ ਪੁਲਿਸ ਨੇ ਧਾਰਾ ਦੋ ਸੌ ਪਚਾਨਵੇਂ ਏ ਦੇ ਤਹਿਤ ਅਰਚਨਾ ਮਕਵਾਨਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਗੁਜਰਾਤ ਦੇ ਵਡੋਦਰਾ ਦੀ ਰਹਿਣ ਵਾਲੀ ਅਰਚਨਾ ਮਕਵਾਨਾ ਨੂੰ ਅੰਮ੍ਰਿਤਸਰ ਪੁਲਿਸ ਨੇ ਨੋਟਿਸ ਭੇਜਿਆ ਸੀ। ਇਹ ਨੋਟਿਸ ਉਸ ਨੂੰ ਜਾਂਚ ਵਿੱਚ ਸ਼ਾਮਿਲ ਹੋਣ ਲਈ ਭੇਜਿਆ ਗਿਆ ਸੀ, ਜਿਸ ਦੇ ਵਿੱਚ ਤੀਹ ਜੂਨ ਤੱਕ ਥਾਣਾ ਈ ਡਿਵੀਜ਼ਨ ਵਿੱਚ ਪੇਸ਼ ਹੋਣ ਸੰਬੰਧੀ ਆਦੇਸ਼ ਦਿੱਤੇ ਗਏ ਸਨ, ਪਰ ਅਰਚਨਾ ਤੀਹ ਜੂਨ ਨੂੰ ਥਾਣੇ 'ਚ ਪੇਸ਼ ਨਹੀਂ ਹੋਈ, ਜਿਸ ਤੋਂ ਬਾਅਦ ਅੱਜ ਅਰਚਨਾ ਮਕਵਾਨਾ ਪੰਜਾਬ ਪੁਲਿਸ ਦੀ ਵਰਚੁਅਲੀ ਜਾਂਚ ਦੇ ਵਿੱਚ ਸ਼ਾਮਿਲ ਹੋਈ ਹੈ। ਵੇਖਣਾ ਹੋਵੇਗਾ ਕਿ ਇਹਨਾਂ ਬਿਆਨਾਂ ਤੋਂ ਬਾਅਦ ਅਗਲੇਰੀ ਕਾਰਵਾਈ ਕੀ ਹੁੰਦੀ ਹੈ। ਕਰਨਾਲ ਦੇ ਵਿੱਚ ਸਿੱਖ ਪਰਿਵਾਰਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਐਸਜੀਪੀਸੀ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ ਤੇ ਹਰਿਆਣਾ ਸਰਕਾਰ ਨੂੰ ਉਕਤ ਘਟਨਾ ਦਾ ਦੋਸ਼ੀ ਠਹਿਰਾਇਆ ਗਿਆ ਹੈ। ਦੱਸ ਦਈਏ ਕਿ ਇਹ ਵੀ ਕਿਹਾ ਗਿਆ ਹੈ ਇਹ ਘਰ ਨਜਾਇਜ਼ ਕਬਜ਼ੇ ਦੇ ਰਾਹੀਂ ਬਣਾਏ ਗਏ ਸਨ, ਜਿਸ ਤੋਂ ਬਾਅਦ ਇਨ੍ਹਾਂ ਘਰਾਂ ਨੂੰ ਤੋੜ ਦਿੱਤਾ ਗਿਆ ਹੈ। ਪਰਿਵਾਰ ਸੜਕਾਂ ਦੇ ਉੱਤੇ ਆ ਚੁੱਕੇ ਨੇ। ਬੀਤੇ ਦਿਨ ਐਸਜੀਪੀਸੀ ਨੇ ਮੁਆਵਜ਼ਾ ਦੇਣ ਦੀ ਵੀ ਗੱਲ ਕਹੀ ਸੀ ਤੇ ਇਸ ਮਾਮਲੇ ਦੇ ਵਿੱਚ ਇੱਕ ਕਮੇਟੀ ਦਾ ਵੀ ਗਠਨ ਕੀਤਾ ਗਿਆ ਹੈ। ਹਰਿਆਣਾ ਦੇ ਕਰਨਾਲ 'ਚ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇੱਥੇ ਨਾਜਾਇਜ਼ ਕਬਜ਼ੇ ਵਾਲੀ ਥਾਂ ਤੇ ਘਰ ਹੋਣ ਦੇ ਕਾਰਨ ਸਿੱਖ ਪਰਿਵਾਰਾਂ ਦੇ ਘਰ ਤੋੜ ਦਿੱਤੇ ਗਏ ਨੇ। ਐਸਜੀਪੀਸੀ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਹਰਿਆਣਾ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ। ਸ਼੍ਰੋਮਣੀ ਕਮੇਟੀ ਨੇ ਲਹਿੰਦੇ ਪੰਜਾਬ 'ਚ ਵੰਡ ਦੇ ਸਮੇਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ 'ਚ ਅਮੂਪੁਰ ਪਿੰਡ 'ਚ ਵਸੇ ਚਾਰ ਸਿੱਖ ਪਰਿਵਾਰਾਂ ਦੇ ਘਰਾਂ ਨੂੰ ਤੋੜਨ ਦੀ ਕਾਰਵਾਈ ਦਾ ਵਿਰੋਧ ਕੀਤਾ ਹੈ। ਐਸਜੀਪੀਸੀ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਲਈ ਵੀ ਪਹੁੰਚੀ। ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਕਾਰਵਾਈ ਦਾ ਨੋਟਿਸ ਲੈਂਦਿਆਂ ਹੋਇਆਂ ਬੀਤੇ ਦਿਨ ਐਸਜੀਪੀਸੀ ਦਾ ਇੱਕ ਵਫਦ ਪਿੰਡ ਅਮੂਪੁਰ ਪਹੁੰਚਿਆ ਹੋਇਆ ਸੀ। ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਇੱਕ ਇੱਕ ਲੱਖ ਰੁਪਏ ਦਾ ਚੈੱਕ ਵੀ ਸੌਂਪਿਆ ਗਿਆ। ਇਸ ਮੌਕੇ ਇਸ ਪੂਰੀ ਘਟਨਾ ਦੀ ਨਿਖੇਧੀ ਕਰਦਿਆਂ ਹੋਇਆਂ ਐਸਜੀਪੀਸੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
ਦੇਖੋ, ਬੜੀ ਬੜੀ ਹੀ ਮਤਲਬ ਹੈਰਾਨੀ ਹੋ ਰਹੀ ਆ ਕਿ ਇਸ ਤਰ੍ਹਾਂ ਵੀ ਕੀਤਾ ਜਾਂਦਾ।
ਜੀ।
ਉਹਨਾਂ ਦੇ ਕਾਗਜ਼ ਕੀ ਨੇ ਕੀ ਨਹੀਂ ਹੈ, ਮੈਂ ਉਹਨਾਂ ਨੂੰ ਪੈਣ ਤੋਂ ਪਹਿਲਾਂ ਇਹ ਗੱਲ ਕਰਦਾ ਯਾਰ ਕਿ ਘਰ ਵਸ ਰਿਹਾ ਵਾ, ਚਾਰ ਫੈਮਲੀਆਂ ਵਾ, ਛੱਤੀ ਬੰਦੇ ਆ, ਬੱਚਾ, ਬੀਬੀਆਂ, ਬਜ਼ੁਰਗ ਤੇ ਸੱਤਰ ਸਾਲ ਤੋਂ ਉੱਥੇ ਬੈਠੇ ਆ ਤੇ ਪਿੰਡ ਗਵਾਹ ਇਸ ਗੱਲ ਦਾ ਤੇ ਗਰਦੌਰੀ ਉਹਨਾਂ ਦੇ ਨਾਂ ਤੇ ਆ, ਸੱਤਰ ਸਾਲ ਤੋਂ ਪਹਿਲਾਂ ਬਾਪ ਦੇ ਨਾਂ ਤੇ, ਹੁਣ ਇਹਨਾਂ ਦੇ ਨਾਂ ਤੇ ਆ।
ਜੀ, ਜੀ। ਜੀ।
ਜੋ ਮੈਂ ਸਮਝ ਰੱਖਦਾ ਕਾਨੂੰਨ ਦੀ, ਮਤਲਬ ਬਹੁਤ ਜ਼ਿਆਦਾ ਸੋਲਿਡ ਉਹਨਾਂ ਕੋਲੇ ਹੈਗਾ।
ਹੂੰ।
ਤੇ ਅੱਜ ਤੱਕ ਕੋਈ ਕਹਿੰਦੇ ਕੋਰਟ 'ਚ ਨਹੀਂ ਉਹਨਾਂ ਨੂੰ ਬੁਲਾਇਆ, ਕਿਸੇ ਨੇ ਕੋਈ ਨੋਟਿਸ ਨਹੀਂ ਭੇਜਿਆ, ਕੁਛ ਨਹੀਂ ਭੇਜਿਆ। ਮਤਲਬ ਇਸ ਤਰ੍ਹਾਂ ਦੀ ਮਤਲਬ ਦੇ ਆਪ ਦੇ ਦੇਸ਼ ਦੇ ਵਿੱਚ ਉਹ ਵੀ ਸਿੱਖਾਂ ਤੇ ਇਸ ਤਰ੍ਹਾਂ ਦਾ ਜਿਹੜਾ ਜ਼ਬਰ ਚੱਲੇ, ਮੈਂ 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 ਬਹੁਤ ਜ਼ਿਆਦਾ ਇਸ ਗੱਲ ਤੇ ਨਿਰਾਸ਼ ਹਾਂ ਠੀਕ ਹੈ ਨਾ।
ਜੀ, ਜੀ।
ਉਹ ਉਹਨਾਂ ਨੇ ਗੱਲ ਕੀਤੀ ਹੈ ਕਿ ਵੀ ਇੱਥੋਂ ਦਾ ਜਿਹੜਾ ਸਰਪੰਚ ਆ ਵੀ ਉਹਦੇ ਮੁਤਾਬਕ ਇਹਨਾਂ ਨੇ ਵੋਟਾਂ ਨਹੀਂ ਪਾਈਆਂ, ਕਿਹੜੇ ਨੂੰ ਪਾਈ ਕਿਹੜੇ ਨੂੰ ਪਾਈ, ਮੈਂ ਇਸ ਵਿਵਾਦ 'ਚ ਨਹੀਂ ਪੈਂਦਾ।
ਜੀ।
ਵੀ ਜੇ ਮੰਨ ਲਓ ਸਰਪੰਚ ਨੇ ਦੇ ਕਹਿਣ ਤੇ ਵੋਟ ਨਹੀਂ ਪਾਈ ਤੇ ਇਹਦਾ ਮਤਲਬ ਜਿੰਨਾ ਜਿੰਨਿਆਂ ਨੇ ਵੋਟ ਨਹੀਂ ਪਾਈ ਉਹਨਾਂ ਨੂੰ ਤੁਸੀਂ ਮਾਰ ਦਿਓਗੇ
ਜੀ।
ਇਹ ਮਾਨਸਿਕਤਾ ਬੜੀ ਮਾੜੀ ਆ। ਤੇ ਮੈਂ ਹੈਰਾਨ ਆ ਇਸ ਗੱਲ ਤੇ ਕਿ ਪੰਦਰਾਂ ਦਿਨ ਪੰਦਰਾਂ ਦਿਨ ਤੋਂ ਉਹ ਬਾਹਰ ਬੈਠੇ ਆ, ਉਹਨਾਂ ਦੇ ਘਰ ਢਏ ਹੋਏ ਆ, ਸਮਾਨ ਮਲਬੇ ਦੇ ਥੱਲੇ ਆ, ਉਹਨਾਂ ਨੂੰ ਟਾਈਮ ਨਹੀਂ ਦਿੱਤਾ ਗਿਆ।
ਜੀ।
ਬੰਦੇ ਜਿਹੜੇ ਆ ਉਹਨਾਂ ਦੇ ਸੀਗੇ ਵਿਚਾਰੇ ਐਸ ਐਸ ਪੀ ਦਫ਼ਤਰ ਗਏ, ਉਹਨੂੰ ਕਹਿੰਦੇ ਡੀ ਸੀ ਕੋਲ ਜਾਓ, ਇੱਧਰ ਇੱਧਰ ਪੁਲਿਸ ਆ ਗਈ, ਪੁਲਿਸ ਲਿਆ ਕੇ ਬੁਲਡੋਜ਼ਰ ਲਿਆ ਕੇ ਢਾਹ ਤੇ।
ਜੀ। ਜੀ।
ਬੱਚੇ ਵਿਚਾਰੇ ਰੋਣ ਡਏ ਆ ਵੀ ਸਾਨੂੰ ਦੋ ਘੰਟੇ ਦੇ ਦਿਓ, ਸਾਡੇ ਕੱਪੜੇ ਬਾਹਰ ਕੱਢ ਲਈਏ, ਬੱਚਿਆਂ ਦੀਆਂ ਬਸਤੇ ਕਿਤਾਬਾਂ। ਇੰਨਾ ਜ਼ਬਰ ਇੰਨਾ ਜ਼ਬਰ ਤਾਂ ਮੈਂ ਦੇਖਿਆ ਨਹੀਂ ਆ ਕਿਤੇ, ਕੋਈ ਵਿਰੋਧੀ ਧਿਰ ਵੀ ਨਹੀਂ ਕਰਦੀ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਜ਼ਬਰ ਤਾਂ ਕਿਸੇ ਦੋ ਦੋ ਦੇਸ਼ਾਂ ਦੀ ਲੜਾਈ ਵੀ ਲੱਗੇ ਤਾਂ ਨਹੀਂ ਕਰਦੇ।
ਜੀ।
ਜ਼ਿਕਰ ਖਾਸ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਮਾਮਲੇ ਦੇ ਵਿੱਚ ਇੱਕ ਕਮੇਟੀ ਦਾ ਵੀ ਗਠਨ ਕੀਤਾ ਹੈ ਅਤੇ ਭਾਜਪਾ ਦੇ ਸਿੱਖ ਆਗੂਆਂ ਉੱਤੇ ਵੀ ਇਸ ਘਟਨਾ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਦਿੱਲੀ ਦੇ ਜਲ ਮੰਤਰੀ ਆਤਿਸ਼ੀ ਮਾਰਲੇਨਾ ਨੇ ਅੱਜ ਯਮੁਨਾ ਨਦੀ ਦਾ ਦੌਰਾ ਕੀਤਾ ਹੈ ਤੇ ਉਹਨਾਂ ਨੇ ਹੜ੍ਹਾਂ ਵਰਗੇ ਅਸਾਰਾਂ ਦਾ ਵੀ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਮੁੜ ਤੋਂ ਦਿੱਲੀ ਦੇ ਵਿੱਚ ਹੜ੍ਹ ਵਰਗੇ ਆਸਾਰ ਬਣਦੇ ਨੇ ਤਾਂ ਫਿਰ ਸਰਕਾਰ ਦੀਆਂ ਤਿਆਰੀਆਂ ਮੁਕੰਮਲ ਨੇ ਤੇ ਅਸੀਂ ਹੜ੍ਹਾਂ ਦੇ ਨਾਲ ਨਜਿੱਠਣ ਲਈ ਤਿਆਰ ਹਾਂ। ਹੜ੍ਹਾਂ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਗਰਾਊਂਡ ਜ਼ੀਰੋ ਤੇ ਖੁਦ ਕੈਬਨਿਟ ਮੰਤਰੀ ਆਤਿਸ਼ੀ ਮਾਰਲੇਨਾ ਪਹੁੰਚੇ ਹੋਏ ਸਨ। ਮੌਨਸੂਨ ਸੀਜ਼ਨ ਲਈ ਹੜ੍ਹਾਂ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਉਹਨਾਂ ਨੇ ਯਮੁਨਾ ਨਦੀ ਦੇ ਹੇਠਲੇ ਹਿੱਸੇ ਅਤੇ ਯਮੁਨਾ ਬਾਜ਼ਾਰ ਦਾ ਦੌਰਾ ਕੀਤਾ। ਉਹਨਾਂ ਦੱਸਿਆ ਕਿ ਪਿਛਲੀ ਵਾਰ ਪਾਣੀ ਦਾ ਪੱਧਰ ਅਚਾਨਕ ਵਧਿਆ ਸੀ ਤੇ ਕਈ ਇਲਾਕਿਆਂ ਵਿੱਚ ਹੜ੍ਹਾਂ ਦੀ ਸਥਿਤੀ ਪੈਦਾ ਹੋ ਗਈ ਸੀ। ਇਸ ਵਾਰ ਜੇਕਰ ਅਜਿਹੇ ਹਾਲਾਤ ਪੈਦਾ ਹੁੰਦੇ ਨੇ ਤਾਂ ਫਿਰ ਲੋਕਾਂ ਨੂੰ ਇਲਾਕੇ ਛੱਡਣ ਵਾਸਤੇ ਕਿਹਾ ਜਾਵੇਗਾ। ਨਾਲ ਹੀ ਇਹ ਵੀ ਦੱਸਿਆ ਜਾਂਦਾ ਹੈ ਕਿ ਸਰਕਾਰ ਨੇ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਨੇ ਤੇ ਤਿਆਰੀਆਂ ਦਾ ਸਮੇਂ-ਸਮੇਂ ਤੇ ਜਾਇਜ਼ਾ ਵੀ ਲਿਆ ਜਾ ਰਿਹਾ ਹੈ।
देखिए, पिछली बार दिल्ली में पिछले चालीस साल के इतिहास में सबसे हाई वाटर लेवल गया था, इसलिए इस बार बाढ़ अगर आती है उसकी तैयारी हमने पहले से ही शुरू कर दी है। ये आज हम ओल्ड रेलवे ब्रिज के सामने हैं, यहीं पर पूरा यमुना का वाटर लेवल मेजर भी किया जाता है। तो यहाँ पर आज हम क्या स्थिति है, किस तरीके से तैयारी हो रही है, उसका जायज़ा लेने आए हैं। और यहीं पर ओल्ड रेलवे ब्रिज के बगल में यमुना बाज़ार है, वो दिल्ली के सबसे लोएस्ट लाइंग एरियाज में से है और एक ऐसा इलाका है जो सबसे पहले पिछली बार फ्लड हुआ था, जहां पर इवैक्यूएशन हमें करना पड़ा था। तो आज मैं रेवेन्यू डिपार्टमेंट के सभी अधिकारियों के साथ और बाकी इरिगेशन फ्लड डिपार्टमेंट के अधिकारियों के साथ आई हूँ असेस करने के लिए कि यमुना बाज़ार के इलाके के पास अभी तक कहाँ तक पानी पहुँचा है। सेकंड, अगर वहाँ पे इवैक्यूएशन करने की ज़रूरत हो तो क्या हमारे इवैक्यूएशन और रेस्क्यू प्लान्स पूरे हैं, आज इसका जायज़ा लेने के लिए हम आए हैं। क्योंकि अगर बाढ़ आती है, बहुत ज़्यादा बारिश पड़ती है, हम देख रहे हैं कि देश के अलग अलग हिस्सों में क्लाउड बर्स्ट जैसी स्थिति हो जाती है और कई बारी बिल्कुल ऑल ऑफ अ सडन ये मौसम की ऐसी स्थिति बनती है। तो इसलिए दिल्ली सरकार बिल्कुल तैनात है, तैयार है कि अगर शॉर्ट नोटिस पर भी हमें लो लाइंग एरियाज़ के लोगों को इवैक्यूएट करना पड़े तो उसके लिए हम पूरी तैयारी करें।
ਜ਼ਿਕਰਯੋਗ ਹੈ ਕਿ ਸਰਕਾਰ ਨੇ ਤਾਂ ਆਪਣੀਆਂ ਤਿਆਰੀਆਂ ਮੁਕੰਮਲ ਹੋਣ ਦੀ ਗੱਲ ਕਹਿ ਦਿੱਤੀ, ਪਰ ਇਹ ਮੌਕਾ ਇਹ ਵਾਰਦਾਤ ਤੇ ਹੀ ਪਤਾ ਲੱਗੇਗਾ ਕਿ ਸਰਕਾਰ ਕਿੰਨੀ ਕੁ ਤਿਆਰ ਸੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।